ਹਾਂਜੀ ਮੈਮ, ਇੱਕ Yoga Girl ਨੂੰ ਜਿਹੜੇ ਸੰਮਣ ਭੇਜੇ ਗਏ ਸੀ, ਕੀ
ਜਿਹੜੇ ਸੰਮਨ ਕੋਤਵਾਲੀ ਥਾਣੇ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਜਿਹੜੀ ਦੋਸ਼ਣ ਹੈਗਾ, ਉਹਨੇ ਜੁਆਇਨ ਕਰ ਲਿਆ ਹੈਗਾ ਤੇ ਉਹਨਾਂ ਨੇ ਆਪਣੀ ਆਨਲਾਈਨ ਸਾਈਨ ਸਟੇਟਮੈਂਟਸ ਭੇਜ ਦਿੱਤੀਆਂ ਨੇ। ਬਾਕੀ ਦੀ ਤਫਤੀਸ਼ ਜਾਰੀ ਹੈ।
ਕੀ ਕਿਹਾ ਕਿ ਉਹਨਾਂ ਨੇ ਤਫਤੀਸ਼ ਮਤਲਬ ਕੀ?
ਦੇਖੋ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਅਸੀਂ ਨਹੀਂ ਦੱਸ ਸਕਦੇ, ਬਟ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਜਿਹੜਾ 41A CrPC ਦੇ ਤਹਿਤ ਨੋਟਿਸ ਜਾਰੀ ਕਰਦੇ ਹਾਂ ਅਸੀਂ ਅਕਿਊਜ਼ ਨੂੰ, ਅਕਿਊਜ਼ ਨੇ ਜੁਆਇਨ ਕਰ ਲਈ ਹੈਗੀ ਹੈ ਇਨਵੈਸਟੀਗੇਸ਼ਨ।
ਤੇ ਉਹ ਆਨਲਾਈਨ ਸਾਰੀ ਕੀਤੀ ਗਈ ਹੈ?
ਜੀ।
ਤੇ ਉਹਦੇ ਵਿੱਚ ਕੀ ਉਹ ਜਿਹੜੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਨਾਨ ਬੇਲੇਬਲ ਆਫੈਂਸ, ਉਹਦੇ ਕੀ ਅਪਡੇਟ ਹੈ?
ਦੇਖੋ, ਅਜੇ ਤਫਤੀਸ਼ ਜਾਰੀ ਹੈਗੀ ਹੈ। ਸਿੰਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਨੂੰ ਨੋਟਿਸ ਦੇਣਾ ਮੈਂਡੇਟਰੀ ਹੁੰਦਾ ਹੈਗਾ 7 ਸਾਲਾਂ ਤੋਂ ਘੱਟ ਦੀ ਸਜ਼ਾ ਹਰੇਕ ਵਿੱਚ, ਤੇ ਅਜੇ ਦੋਸ਼ੀ ਨੇ ਜੁਆਇਨ ਕਰ ਲਈ ਹੈ ਇਨਵੈਸਟੀਗੇਸ਼ਨ। ਅੱਗੇ ਇਨਵੈਸਟੀਗੇਸ਼ਨ ਜਿਸ ਓਰ ਆਪਣਾ ਰੁਖ ਲਏਗੀ, ਉਸੇ ਤਰੀਕੇ ਤੋਂ ਅੱਗੇ ਗ੍ਰਿਫਤਾਰੀ ਪਾਈ ਜਾਏਗੀ।
ਕਦੋਂ ਤੱਕ ਤਫਤੀਸ਼ ਪੂਰੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ?
ਅਸੀਂ ਜੰਗੀ ਪੱਧਰ ਤੇ ਕਰ ਰਹੇ ਹਾਂ ਜੀ। Thank you.
ਹਾਂਜੀ ਮੈਮ, ਇੱਕ Yoga Girl ਨੂੰ ਜਿਹੜੇ ਸੰਮਣ ਭੇਜੇ ਗਏ ਸੀ, ਕੀ
ਜਿਹੜੇ ਸੰਮਨ ਕੋਤਵਾਲੀ ਥਾਣੇ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਜਿਹੜੀ ਦੋਸ਼ਣ ਹੈਗਾ, ਉਹਨੇ ਜੁਆਇਨ ਕਰ ਲਿਆ ਹੈਗਾ ਤੇ ਉਹਨਾਂ ਨੇ ਆਪਣੀ ਆਨਲਾਈਨ ਸਾਈਨ ਸਟੇਟਮੈਂਟਸ ਭੇਜ ਦਿੱਤੀਆਂ ਨੇ। ਬਾਕੀ ਦੀ ਤਫਤੀਸ਼ ਜਾਰੀ ਹੈ।
ਕੀ ਕਿਹਾ ਕਿ ਉਹਨਾਂ ਨੇ ਤਫਤੀਸ਼ ਮਤਲਬ ਕੀ?
ਦੇਖੋ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਅਸੀਂ ਨਹੀਂ ਦੱਸ ਸਕਦੇ, ਬਟ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਜਿਹੜਾ 41A CrPC ਦੇ ਤਹਿਤ ਨੋਟਿਸ ਜਾਰੀ ਕਰਦੇ ਹਾਂ ਅਸੀਂ ਅਕਿਊਜ਼ ਨੂੰ, ਅਕਿਊਜ਼ ਨੇ ਜੁਆਇਨ ਕਰ ਲਈ ਹੈਗੀ ਹੈ ਇਨਵੈਸਟੀਗੇਸ਼ਨ।
ਤੇ ਉਹ ਆਨਲਾਈਨ ਸਾਰੀ ਕੀਤੀ ਗਈ ਹੈ?
ਜੀ।
ਤੇ ਉਹਦੇ ਵਿੱਚ ਕੀ ਉਹ ਜਿਹੜੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਨਾਨ ਬੇਲੇਬਲ ਆਫੈਂਸ, ਉਹਦੇ ਕੀ ਅਪਡੇਟ ਹੈ?
ਦੇਖੋ, ਅਜੇ ਤਫਤੀਸ਼ ਜਾਰੀ ਹੈਗੀ ਹੈ। ਸਿੰਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਨੂੰ ਨੋਟਿਸ ਦੇਣਾ ਮੈਂਡੇਟਰੀ ਹੁੰਦਾ ਹੈਗਾ 7 ਸਾਲਾਂ ਤੋਂ ਘੱਟ ਦੀ ਸਜ਼ਾ ਹਰੇਕ ਵਿੱਚ, ਤੇ ਅਜੇ ਦੋਸ਼ੀ ਨੇ ਜੁਆਇਨ ਕਰ ਲਈ ਹੈ ਇਨਵੈਸਟੀਗੇਸ਼ਨ। ਅੱਗੇ ਇਨਵੈਸਟੀਗੇਸ਼ਨ ਜਿਸ ਓਰ ਆਪਣਾ ਰੁਖ ਲਏਗੀ, ਉਸੇ ਤਰੀਕੇ ਤੋਂ ਅੱਗੇ ਗ੍ਰਿਫਤਾਰੀ ਪਾਈ ਜਾਏਗੀ।
ਕਦੋਂ ਤੱਕ ਤਫਤੀਸ਼ ਪੂਰੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ?
ਅਸੀਂ ਜੰਗੀ ਪੱਧਰ ਤੇ ਕਰ ਰਹੇ ਹਾਂ ਜੀ। Thank you.
ਹਾਂਜੀ ਮੈਮ, ਇੱਕ Yoga Girl ਨੂੰ ਜਿਹੜੇ ਸੰਮਣ ਭੇਜੇ ਗਏ ਸੀ, ਕੀ
ਜਿਹੜੇ ਸੰਮਨ ਕੋਤਵਾਲੀ ਥਾਣੇ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਜਿਹੜੀ ਦੋਸ਼ਣ ਹੈਗਾ, ਉਹਨੇ ਜੁਆਇਨ ਕਰ ਲਿਆ ਹੈਗਾ ਤੇ ਉਹਨਾਂ ਨੇ ਆਪਣੀ ਆਨਲਾਈਨ ਸਾਈਨ ਸਟੇਟਮੈਂਟਸ ਭੇਜ ਦਿੱਤੀਆਂ ਨੇ। ਬਾਕੀ ਦੀ ਤਫਤੀਸ਼ ਜਾਰੀ ਹੈ।
ਕੀ ਕਿਹਾ ਕਿ ਉਹਨਾਂ ਨੇ ਤਫਤੀਸ਼ ਮਤਲਬ ਕੀ?
ਦੇਖੋ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਅਸੀਂ ਨਹੀਂ ਦੱਸ ਸਕਦੇ, ਬਟ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਜਿਹੜਾ 41A CrPC ਦੇ ਤਹਿਤ ਨੋਟਿਸ ਜਾਰੀ ਕਰਦੇ ਹਾਂ ਅਸੀਂ ਅਕਿਊਜ਼ ਨੂੰ, ਅਕਿਊਜ਼ ਨੇ ਜੁਆਇਨ ਕਰ ਲਈ ਹੈਗੀ ਹੈ ਇਨਵੈਸਟੀਗੇਸ਼ਨ।
ਤੇ ਉਹ ਆਨਲਾਈਨ ਸਾਰੀ ਕੀਤੀ ਗਈ ਹੈ?
ਜੀ।
ਤੇ ਉਹਦੇ ਵਿੱਚ ਕੀ ਉਹ ਜਿਹੜੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਨਾਨ ਬੇਲੇਬਲ ਆਫੈਂਸ, ਉਹਦੇ ਕੀ ਅਪਡੇਟ ਹੈ?
ਦੇਖੋ, ਅਜੇ ਤਫਤੀਸ਼ ਜਾਰੀ ਹੈਗੀ ਹੈ। ਸਿੰਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਨੂੰ ਨੋਟਿਸ ਦੇਣਾ ਮੈਂਡੇਟਰੀ ਹੁੰਦਾ ਹੈਗਾ 7 ਸਾਲਾਂ ਤੋਂ ਘੱਟ ਦੀ ਸਜ਼ਾ ਹਰੇਕ ਵਿੱਚ, ਤੇ ਅਜੇ ਦੋਸ਼ੀ ਨੇ ਜੁਆਇਨ ਕਰ ਲਈ ਹੈ ਇਨਵੈਸਟੀਗੇਸ਼ਨ। ਅੱਗੇ ਇਨਵੈਸਟੀਗੇਸ਼ਨ ਜਿਸ ਓਰ ਆਪਣਾ ਰੁਖ ਲਏਗੀ, ਉਸੇ ਤਰੀਕੇ ਤੋਂ ਅੱਗੇ ਗ੍ਰਿਫਤਾਰੀ ਪਾਈ ਜਾਏਗੀ।
ਕਦੋਂ ਤੱਕ ਤਫਤੀਸ਼ ਪੂਰੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ?
ਅਸੀਂ ਜੰਗੀ ਪੱਧਰ ਤੇ ਕਰ ਰਹੇ ਹਾਂ ਜੀ। Thank you.
Subscribe to One India channel and never miss an update.